ਅ, ਲੁਧਿਆਣਾ ਰੂਰਲ ਦੇ ਥਾਣਾ ਜੋਧਾਂ ਵਿਖੇ ਕੱਲ ਸਾਨੂੰ ਕਰੀਬ ਇੱਕ ਵਜੇ ਕੰਟਰੋਲ ਰੂਮ ਰਾਹੀਂ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਥਾਣਾ ਜੋਧਾਂ ਦੇ ਪਿੰਡ ਨਾਰੰਗਵਾਲ ਵਿਖੇ ਦਸ਼ਮੇਸ਼ ਫਿਲਿੰਗ ਸਟੇਸ਼ਨ ਆ, ਇਸ ਪੈਟਰੋਲ ਪੰਪ ਤੇ ਦੋ ਅਣਪਛਾਤੇ ਨੌਜਵਾਨ ਆਉਂਦੇ ਹਨ ਤੇ ਜੋ ਪਲੈਟੀਨਾ ਮੋਟਰਸਾਈਕਲ ਤੇ ਸਵਾਰ ਹੋਏ ਸਨ। ਉਹਨਾਂ ਵੱਲੋਂ ਪੈਟਰੋਲ ਪੰਪ ਤੇ ਜੋ ਸ਼ਿਵ ਸ਼ੰਕਰ, ਜੋ ਕਿ ਪ੍ਰਵਾਸੀ ਹੈ, ਉਹ ਇੱਥੇ ਕੰਮ ਕਰਦਾ ਪੈਟਰੋਲ ਫਿਲਿੰਗ ਕਰਨ ਦਾ, ਸੋ ਉਸ ਕੋਲੋਂ ਇਹ ਸੌ ਰੁਪਏ ਦਾ ਪੈਟਰੋਲ ਪੰਪ ਮੋਟਰਸਾਈਕਲ ਦੇ ਵਿੱਚ ਪਾਉਂਦੇ ਹਨ ਤੇ ਜਦੋਂ ਪੈਸੇ ਦੇਣ ਦੇ ਬਹਾਨੇ ਇਹ ਦੋਨੇ ਪੈਟਰੋਲ ਪੰਪ ਲੁੱਟਣ ਦੀ ਨੀਅਤ ਦੇ ਨਾਲ ਉਸ ਕੋਲ ਜੋ ਅ, ਟੰਗਿਆ ਹੋਇਆ ਪੈਸਿਆਂ ਦਾ ਬੈਗ ਸੀ, ਉਸ ਕੋਲੋਂ ਖੋਹ ਕੇ, ਧੱਕਾ ਮੁੱਕੀ ਵੀ ਕਾਫੀ ਉਹਨਾਂ ਦੀ ਉਸ ਜਗ੍ਹਾ ਤੇ ਹੁੰਦੀ ਹੈ, ਸੋ ਉਸ ਨੂੰ ਖੋਹ ਕੇ ਉੱਥੋਂ ਫਰਾਰ ਹੋ ਜਾਂਦੇ ਹਨ। ਜਿਸ ਤੋਂ ਬਾਅਦ ਜਦੋਂ ਸਾਡੀ ਪੁਲਿਸ ਨੂੰ ਇਤਲਾਹ ਮਿਲਦੀ ਹੈ ਤਾਂ ਤੁਰੰਤ ਸਾਡੇ ਐਸਐਚਓ ਜੋਧਾਂ ਤੇ ਇਹਨਾਂ ਦੀ ਪੂਰੀ ਟੀਮ ਐਕਸ਼ਨ ਦੇ ਵਿੱਚ ਆਉਂਦੀ ਹੈ। ਇਹਨਾਂ ਵੱਲੋਂ ਕੁਝ ਹੀ ਘੰਟਿਆਂ ਦੇ ਵਿੱਚ ਟੈਕਨੀਕਲ ਸਾਧਨ, ਹੋਰ ਹਿਊਮਨ ਇੰਟੈਲੀਜੈਂਸ ਦੀ ਮਦਦ ਦੇ ਨਾਲ ਦੋਨੇ ਦੋਸ਼ੀ, ਜਿਨ੍ਹਾਂ ਵਿੱਚ ਪਹਿਲਾ ਦੋਸ਼ੀ ਨਿੱਕਾ ਪੁੱਤਰ ਕੁਲਵੰਤ ਸਿੰਘ, ਦੂਸਰਾ ਵਿੱਕੀ, ਪਹਿਲਾ ਦੋਸ਼ੀ ਨਾਰੰਗਵਾਲ ਦੇ ਰਹਿਣ ਵਾਲਾ ਤੇ ਦੂਸਰਾ ਵਿੱਕੀ ਜੋ ਕਿ ਘੁੰਗਰਾਣੇ ਪਿੰਡ ਦਾ ਰਹਿਣ ਵਾਲਾ ਵਾ, ਇਹਨਾਂ ਦੀ ਪਛਾਣ ਕੀਤੀ ਜਾਂਦੀ ਹੈ। ਜਿਵੇਂ ਕਿ ਸਾਨੂੰ ਸ਼ਿਵ ਸ਼ੰਕਰ, ਜੋ ਕਿ ਪ੍ਰਵਾਸੀ ਉੱਥੇ ਕੰਮ ਕਰਦਾ ਸੀ, ਉਸ ਵੱਲੋਂ ਦੱਸਿਆ ਗਿਆ ਸੀ ਕਿ ਉਸਦੇ ਬੈਗ ਵਿੱਚ ਦਸ ਤੋਂ ਗਿਆਰਾਂ ਹਜ਼ਾਰ ਰੁਪਇਆ ਸੀ, ਜੋ ਕਿ ਉਹਨਾਂ ਵੱਲੋਂ ਖੋਹ ਕੇ ਫਰਾਰ ਹੋਏ ਹਨ। ਇਸ ਤੋਂ ਬਾਅਦ ਅਸੀਂ ਕਰੀਬ ਸੱਤ ਅੱਠ ਘੰਟਿਆਂ ਦੇ ਵਿੱਚ ਵਿੱਚ ਹੀ ਦੋਨਾਂ ਦੋਸ਼ੀਆਂ ਨੂੰ ਅਰੈਸਟ ਵੀ ਕੀਤਾ ਵਾ। ਉਹਨਾਂ ਕੋਲੋਂ ਦਸ ਹਜ਼ਾਰ ਰੁਪਇਆ ਬਰਾਮਦ ਕੀਤਾ ਗਿਆ ਵਾ ਤੇ ਜੋ ਪਲੈਟੀਨਾ ਮੋਟਰਸਾਈਕਲ ਦੀ ਵਰਤੋਂ ਕਰਕੇ ਇਹਨਾਂ ਨੇ ਲੁੱਟ ਦੀ ਵਾਰਦਾਤ ਕੀਤੀ ਸੀ, ਉਹ ਮੋਟਰਸਾਈਕਲ ਵੀ ਇਹਨਾਂ ਕੋਲੋਂ ਬਰਾਮਦ ਕਰ ਲਿਆ ਗਿਆ ਜੀ।
ਸਰ, ਪਹਿਲੇ ਵੀ ਕੋਈ ਵਾਰਦਾਤ ਕਰਦੇ ਨੇ ਬੰਦੇ ਨੇ ਕੋਈ ਸਰ?
ਇਹਨਾਂ ਦੇ ਖਿਲਾਫ ਜੋ ਥਾਣੇ ਦਾ ਰਿਕਾਰਡ ਚੈੱਕ ਕੀਤਾ ਗਿਆ ਵਾ, ਇਹਨਾਂ ਦੇ ਖਿਲਾਫ ਹੋਰ ਕੋਈ ਮੁਕੱਦਮਾ ਤਾਂ ਨਹੀਂ ਦਰਜ, ਬਟ ਇਹਨਾਂ ਤੋਂ ਡੂੰਘਾਈ ਦੇ ਵਿੱਚ ਪੁੱਛਗਿੱਛ ਕੀਤੀ ਜਾਊਗੀ ਤੇ ਸਾਨੂੰ ਪੂਰੀ ਉਮੀਦ ਆ ਕਿ ਹੋਰ ਵੀ ਕਈ ਮੁਕੱਦਮੇ ਜਾਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਇਹਨਾਂ ਵੱਲੋਂ ਕੀਤੀਆਂ ਹੋ ਸਕਦੀਆਂ ਨੇ ਤੇ ਸਾਡੇ ਹੋਰ ਵੀ ਕਈ ਮੁਕੱਦਮੇ ਇਹਨਾਂ ਕੋਲੋਂ ਟਰੇਸ ਹੋ ਸਕਦੇ ਨੇ ਤੇ ਹੋਰ ਵੀ ਕਾਫੀ ਰਿਕਵਰੀ ਹੋ ਸਕਦੀ ਹੈ ਜੀ।
ਸਰ, ਲੁੱਟ ਖੋਹ ਦੀ ਵਾਰਦਾਤ ਨੂੰ ਕੋਈ ਨਾ ਕੋਈ ਹਥਿਆਰ ਕੋਈ ਬਰਾਮਦ ਸੀ ਹੋਈ ਕੁਛ ਨਹੀਂ?
ਜੋ ਮੌਕੇ ਤੇ ਸਾਡੇ ਵੱਲੋਂ ਪੈਟਰੋਲ ਪੰਪ ਤੇ ਵੀਡੀਓ ਵੀ ਚੈੱਕ ਕੀਤੀ ਗਈ ਹੈ ਕਿ ਇਹਨਾਂ ਨੇ ਹੱਥਾਪਾਈ ਦੇ ਨਾਲ ਹੀ ਉਸ ਕੋਲੋਂ ਖੋਹ ਕੀਤੀ ਸੀ। ਕੋਈ ਮੌਕੇ ਤੇ ਹਥਿਆਰ ਤਾਂ ਨਹੀਂ ਸੀਗਾ, ਬਟ ਇਹਨਾਂ ਦੇ ਖਿਲਾਫ ਖੋਹ ਦਾ ਮੁਕੱਦਮਾ ਦਰਜ ਹੋਇਆ, ਜੋ ਕਿ ਕਾਫੀ ਹੀਨੀਅਸ ਅਫੈਂਸ ਹੈ ਇਟਸੈਲਫ ਕਿ ਖੋਹ ਕਰਨਾ। ਇਸ ਕਰਕੇ ਇਹਨਾਂ ਕੋਲੋਂ ਹਥਿਆਰ ਦੀ ਤਾਂ ਕੋਈ ਬਰਾਮਦਗੀ ਨਹੀਂ ਹੈ, ਬਟ ਇਹਨਾਂ ਕੋਲੋਂ ਖੋਹੇ ਹੋਏ ਦਸ ਹਜ਼ਾਰ ਪੰਜ ਸੌ ਸੱਤਰ ਰੁਪਏ ਤੇ ਮੋਟਰਸਾਈਕਲ ਬਰਾਮਦ ਕੀਤਾ ਜੀ।
ਠੀਕ ਹੈ।